ਕਿਸਾਨਾਂ ਨੂੰ ਪ੍ਰੋਬਲਮ ਫੇਸ ਹੋ ਰਹੀ ਹੈ, ਬੋਰ ਕੀਤੇ ਹੋਏ ਕਈ ਕਈ ਸਾਲਾਂ ਦੇ, ਮੋਟਰਾਂ ਕਈ ਕਈ HP ਦੀਆਂ ਵੀ ਲਾਈਆਂ ਹੋਈਆਂ ਨੇ, ਲੇਕਿਨ ਪਾਣੀ ਨਹੀਂ ਚੁੱਕ ਰਹੀਆਂ, ਤੇ ਉਹਨਾਂ ਦਾ ਹੱਲ ਵਿਕਰਮ ਜੀ ਕੋਲ ਹੈ।
ਜਿਹੜੀ ਮੋਟਰਾਂ ਹੁਣ ਨਵੀਆਂ ਆਉਂਦੀਆਂ ਟਰਬੋ, ਕਹਿੰਦੇ ਸਵਾ ਸਵਾ ਲੱਖ ਚ ਆਉਂਦੀਆਂ, ਤੇ ਬਾਈ ਉਹ ਟਰਬੋ ਮੋਟਰ 30,000 ਚ ਤਿਆਰ ਕਰਕੇ ਦੇ ਦਿੰਦੇ ਆ ਜੀ।
ਹਾਂ ਹਾਂ
ਹਾਂਜੀ ਹਾਂਜੀ, ਇਹ ਪਹਿਲਾਂ ਦੀ ਹੈ ਜੀ।
ਇਹ ਪਹਿਲਾਂ ਦੀ ਹੈ? ਅੱਛਾ ਜੀ।
ਫਿਰ ਹੁਣ ਇੰਨਾ ਪਾਣੀ ਹੋ ਗਿਆ ਜੀ ਤਾਂ।
ਅੱਛਾ ਜੀ, ਇਹ ਤਾਂ ਬੜਾ ਫਰਕ ਪੈ ਗਿਆ।
ਹਾਂਜੀ।
ਆਪਣੇ ਮੇਰੇ ਪੜੋਸੀ ਦੀ ਮੋਟਰ ਤਿਆਰ ਕਰਕੇ ਪਾਈ ਆ ਤਾਂ ਉਹਦਾ ਬਹੁਤ ਵਧੀਆ ਪਾਣੀ ਆਇਆ, ਰਿਜ਼ਲਟ ਆਇਆ, ਤਾਂ ਮੈਂ ਵੀ ਹੁਣ ਆਪਣਾ ਪੰਪ ਤਿਆਰ ਕਰਾਇਆ। ਪਹਿਲੇ ਮੇਰੇ ਪੜੋਸੀ ਦੀ ਮੋਟਰ 60 ਐਂਪੀਅਰ ਲੈਂਦੀ ਸੀ ਤੇ ਹੁਣ ਚੱਲਦੀ ਹੈ ਤਾਂ ਹੁਣ ਉਹ 40 ਐਂਪੀਅਰ ਲੈਂਦੀ ਹੈ ਜੀ।
ਹਾਂ, ਅੱਛਾ ਜੀ, ਲੈ ਕੇ ਵੀ ਬਾਈ ਹੁਣੀ ਆਏ ਸੀਗੇ ਔਰ ਪਾ ਕੇ ਵੀ ਜਾਓਗੇ, ਮਤਲਬ ਕਿ ਪੂਰੀ ਜ਼ਿੰਮੇਵਾਰੀ ਹੁੰਦੀ ਹੈ।
ਹਾਂ, ਪਾਣੀ ਵੱਧ ਗਿਆ। ਹਾਂਜੀ ਹਾਂਜੀ ਹਾਂਜੀ, ਪਾ ਕੇ ਵੀ ਜਾਣਗੇ ਜੀ। ਪੂਰੀ ਜ਼ਿੰਮੇਵਾਰੀ ਇਹਨਾਂ ਦੀ ਹੈ ਜੀ।
ਅੱਛਾ, ਔਰ ਜਿਹੜਾ ਤੁਹਾਡਾ ਖਰਚਾ ਟੋਟਲ ਕਿੰਨਾ ਆਇਆ ਕੱਢਣ ਦਾ, ਪਾਉਣ ਦਾ, ਲਾਉਣ ਦਾ?
ਲਗਭਗ 30,000 ਦੇ ਲਗਭਗ ਆਉਂਦਾ ਜੀ। ਹਾਂਜੀ ਹਾਂਜੀ, ਸਾਰਾ ਕੁਝ ਜੀ।
ਯਾਰ ਸਾਰਾ ਕੁਝ ਉੱਕਾ ਸੁੱਕਾ।
सच्ची बात आपने बताऊं, आप यूं कहेंगे उसके तो पैसे भी नहीं लेंदा।
ਮੈਂ ਬਹੁਤ ਸੁਣਿਆ ਇਹਨਾਂ ਦੇ ਬਾਰੇ, ਅੱਜ ਵੀ ਬਿਜ਼ੀ ਸੀਗੇ, ਮੈਂ ਸਮਾਂ ਲਿਆ, ਮੈਂ ਕਿਹਾ ਵੀ ਥੋੜਾ ਜਿਹਾ ਸਮਾਂ ਦਿਓ, ਗੱਲਬਾਤ ਕਰਨੀ ਹੈ, ਕਿਉਂਕਿ ਹੋਰ ਜਿਹੜੇ ਕਿਸਾਨ ਵੀਰ ਨੇ ਉਹਨਾਂ ਦਾ ਫਾਇਦਾ ਹੋਵੇ। ਅੰਦਰ ਥੋੜਾ ਜਿਹਾ ਹਨੇਰਾ ਹੈ, ਕੋਸ਼ਿਸ਼ ਕਰਾਂਗੇ ਤੁਹਾਨੂੰ ਤਸਵੀਰ ਪੂਰੀ ਆਵੇ, ਨਹੀਂ ਤਾਂ ਬਾਹਰ ਜਾ ਕੇ ਗੱਲਬਾਤ ਕਰਦੇ ਹਾਂ। ਵਿਕਰਮ ਜੀ ਬੈਠੇ। ਵਿਕਰਮ ਜੀ, ਥੋੜਾ ਜਿਹਾ ਸਾਨੂੰ ਦੱਸੋ, ਇਹ ਜਿਹੜਾ ਤੁਸੀਂ ਸਮਾਨ ਤਿਆਰ ਕਰਦੇ ਆ, ਜਿਹੜਾ ਮੈਂ ਸੁਣਿਆ ਤੁਹਾਡੇ ਬਾਰੇ ਕਿ ਲੱਖਾਂ ਰੁਪਏ ਕਿਸਾਨ ਦੇ ਬਚ ਸਕਦੇ ਆ, ਥੋੜਾ ਜਿਹਾ ਬਾਹਰ ਆ ਕੇ ਸਾਨੂੰ ਦੱਸੋਗੇ ਵੀ ਜਿਹੜਾ ਪਾਣੀ ਨਹੀਂ ਚੁੱਕ ਰਿਹਾ ਉਹਦਾ ਕਾਰਨ ਕੀ ਹੈ? ਕਿਸਾਨਾਂ ਦੇ ਜਿਹੜੇ ਟਿਊਬਵੈੱਲ ਲੱਗੇ ਹੋਏ ਖੇਤਾਂ ਦੇ ਵਿੱਚ।
ਮੇਨ ਕਾਰਨ ਕੀ ਹੁੰਦਾ ਜੀ ਵੀ ਜਿਵੇਂ ਆਪਣੀ ਪਹਿਲੀ ਪੁਰਾਣੀ ਮੋਟਰਾਂ ਜੀ 250-300 ਤੇ ਚੱਲਦੀ ਸੀ, ਹੁਣ ਮੋਟਰਾਂ ਚਲੀ ਗਈਆਂ 400, 450 ਦੇ, 500 ਦੇ ਜੀ।
ਜੀ। ਅੱਛਾ ਜੀ,
ਉਹ ਜਿਹੜੇ ਪੰਪ ਆ ਉਹ ਛੋਟੇ ਪੈ ਗਏ ਜੀ।
ਠੀਕ ਹੈ।
ਛੋਟੇ ਪੈ ਗਏ, ਆਪਾਂ ਨੇ ਇੱਕ ਨਵੇਂ ਪੰਪ ਤਿਆਰ ਕਰੇ ਜੀ, ਜਿਹੜੇ ਉਹੀ ਮੋਟਰ ਹੈ, ਉਹੀ ਕੇਬਲ ਹੈ ਜੀ, ਉਹੀ ਬੋਰ ਹੈ।
ਹੂੰ ਹੂੰ
ਪਰ 30,000 'ਚ ਨਵਾਂ ਪੰਪ ਤਿਆਰ ਹੋ ਜਾਂਦਾ ਜੀ।
ਹੂੰ ਹੂੰ
ਜਿਹੜਾ ਪੁਰਾਣਾ ਪੰਪ ਆਪਾਂ ਉਮਾ ਵੀ ਸਿਸਟਮ ਲਾ ਦਿੰਦੇ ਆ ਜੀ।
ਹੂੰ
ਜੇ ਲੱਖ ਰੁਪਈਏ ਦਾ ਕੰਮ ਆ ਜੇ 30,000 'ਚ ਚਲਾ ਦਿੰਦੇ ਜੀ।
ਪੰਪ ਵਿੱਚ ਚੇਂਜਸ ਕਰਦੇ ਹੋ ਤੁਸੀਂ?
ਪੰਪ 'ਚ ਚੇਂਜ ਕਰਦੇ ਜੀ, ਇੰਪੈਲਰ ਚੇਂਜ ਕਰਦੇ ਜੀ ਉਹਤੇ।
ਇੰਪੈਲਰ ਇਹਦੇ ਵਿੱਚ ਮੈਂ ਗੱਲ ਕਰਾਂ, ਕਿਹੜਾ ਪਾਰਟ ਹੁੰਦਾ ਇੰਪੈਲਰ?
ਇਹ ਹੁੰਦਾ ਜੀ।
ਅੱਛਾ, ਇਹ ਇੰਪੈਲਰ ਹੈ, ਇਹ ਤੁਸੀਂ ਚੇਂਜ ਕਰਦੇ ਆ।
ਹਾਂਜੀ ਹਾਂ, ਜੇ ਘੱਟ ਪਾਣੀ ਚੁੱਕਦਾ ਫਿਰ ਆਪਾਂ ਇਹਨੂੰ ਚੇਂਜ ਕਰਕੇ ਜ਼ਿਆਦਾ ਪਾਣੀ ਲੈ ਸਕਦੇ ਹਾਂ ਜੀ। ਹਾਂਜੀ।
ਨਾਰਮਲੀ ਜੇ ਗੱਲ ਕਰਾਂ, ਜੇ ਜਿਹੜਾ ਤੁਹਾਡਾ ਇਕਵਿਪਮੈਂਟ ਹੈ ਉਹਦੇ ਵਿੱਚ ਮੋਟਰ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ?
ਨਹੀਂ ਜੀ ਨਹੀਂ, ਮੋਟਰ ਚੇਂਜ ਕਰਨ ਦੀ ਲੋੜ ਨਹੀਂ। ਤਕਰੀਬਨ ਮੋਟਰਾਂ ਦੇ ਠੀਕ ਹੀ ਹੁੰਦੀ ਹੈ ਜੀ, ਕੋਈ ਕੋਈ ਜਲ ਜਾਂਦੀ, ਉਹਦਾ ਵੀ ਹੱਲ ਹੈਗਾ ਜੀ ਸਾਡੇ ਕੋਲ।
ਅੱਛਾ
ਆਹ ਇੱਕ ਦੇਖੋ ਜੀ, ਆਹ ਮੋਟਰ ਆਈ ਹੈ ਜੀ ਆਪਣੇ ਕੋਲ, ਆਹ 30 ਦੀ ਮੋਟਰ ਹੈ ਜੀ, ਆਹ ਵੀ 30 HP ਦੀ ਹੈ, ਆਹ ਵੀ ਰਿਪੇਅਰ ਹੋਣ ਵਾਸਤੇ ਆਈ ਹੈ ਜੀ।
ਅੱਛਾ ਜੀ, ਇਹ 30 HP ਦੀ ਹੈ। ਠੀਕ ਹੈ ਜੀ, ਠੀਕ ਹੈ ਜੀ,
ਇੱਕ ਆਹ ਦੇਖੋ ਜੀ, ਆਪਾਂ ਆਹ ਮੋਟਰ ਵੈਂਡ ਕਰਨ ਵਾਸਤੇ ਇਹ ਸਾਡੇ ਮਕੈਨਿਕ ਸਾਹਿਬ ਇਹਨੂੰ ਤਿਆਰ ਕਰ ਰਹੇ ਨੇ ਜੀ।
ਠੀਕ ਹੈ ਜੀ। ਇਹ ਕਿੰਨੇ HP ਦੀ ਹੈ ਜੀ?
ਹਾਂਜੀ, ਇਹ ਵੀ 30 HP ਦੀ ਹੈ ਜੀ।
ਇਹ ਵੀ 30 HP ਦੀ, ਠੀਕ ਹੈ।
ਹਾਂਜੀ, ਅਜੇ ਅੰਦਰ ਆ ਜਾਓ ਜੀ, ਆਪਾਂ ਹੋਰ ਦਿਖਾਉਂਦੇ ਹਾਂ ਜੀ।
ਸੋ ਭਾਈ ਸਾਹਿਬ ਕੋਲ ਇੱਧਰ ਸਾਰਾ ਦਾ ਸਾਰਾ, ਇਹ ਸਾਰੀਆਂ ਮੋਟਰਾਂ ਜੀ ਇਹ?
ਹਾਂਜੀ ਹਾਂਜੀ, ਇਹ ਸਾਰੀ ਮੋਟਰਾਂ ਸਾਡੇ ਕੋਲ ਰਿਪੇਅਰ ਹੋਣ ਵਾਸਤੇ ਆਈ ਹੋਈ ਹੈ ਜੀ।
ਠੀਕ ਹੈ ਜੀ,
ਹਾਂਜੀ, ਇਹ ਆਹ ਦੇਖੋ ਜੀ, ਇੱਕ ਆਪਣੇ ਆਹ ਪੰਪ ਤਿਆਰ ਕੀਤਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ 490 ਫੁੱਟ ਤੇ ਜਾਏਗਾ ਜੀ, 5 ਇੰਚੀ ਪਾਣੀ ਪ੍ਰੈਸ਼ਰ ਦਾ ਹੈ ਜੀ।
ਅੱਛਾ, 490 ਫੁੱਟ ਤੇ, ਠੀਕ ਹੈ ਜੀ,
ਹਾਂਜੀ ਹਾਂਜੀ, ਲੋਰਿੰਗ ਇਸ ਦੀ 490 ਹੈ ਜੀ।
ਠੀਕ ਹੈ।
ਹਾਂਜੀ, ਇੱਕ ਆਪਣੇ ਕੋਲ ਆਹ ਮੋਟਰ ਆਈ ਜੀ ਤਿਆਰ ਹੋਣ ਵਾਸਤੇ, ਇਹ 25 ਦੀ ਹੈ ਜੀ।
ਅੱਛਾ ਜੀ, ਠੀਕ ਹੈ, 25 ਹਾਰਸ ਪਾਵਰ ਦੀ।
ਹਾਂਜੀ, ਅਜੇ ਹੋਰ।
ਇੱਕ ਅੰਦਰ ਵੀ ਪਈ ਹੈ ਇਹ ਵੀ।
ਹਾਂਜੀ ਹਾਂਜੀ, ਇੱਕ ਆਹ ਪੰਪ ਪਿਆ ਜੀ।
ਅੱਛਾ ਜੀ, ਠੀਕ ਹੈ,
ਹਾਂਜੀ, ਇਹ ਵੀ ਤਿਆਰ ਹੋਣ ਵਾਸਤੇ ਆਏ ਆ।
ਠੀਕ ਹੈ।
ਇੱਕ ਪੰਪ ਆ ਜੀ 20 ਸਟੇਜ ਦਾ ਜੀ ਇਹ।
ਅੱਛਾ ਜੀ, ਠੀਕ ਹੈ।
ਹਾਂ, ਪੰਪ 20 ਸਟੇਜ ਦਾ ਜੀ।
ਠੀਕ ਹੈ।
ਇਹ 600 ਫੁੱਟ ਤੇ ਜਾਏਗੀ ਜੀ, 25 ਦੀ ਮੋਟਰ ਹੈ ਸਾਡੀ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਭਾਜੀ ਇਹ ਕੰਮ ਕਰਦੇ ਹੋਏ?
22 ਸਾਲ ਹੋ ਗਏ ਭਾਈ ਸਾਹਿਬ ਜੀ।
22 ਸਾਲ।
ਹਾਂਜੀ।
ਠੀਕ ਹੈ ਜੀ।
ਇੱਕ ਆਹ ਮੋਟਰ ਹੈ ਜੀ, ਆਪਾਂ ਨੇ ਪੁਰਾਣੀ ਆਈ ਸੀ ਸਾਡੇ ਕੋਲ, ਇਹ ਆਪਾਂ ਨੇ ਆਪ ਤਿਆਰ ਕੀਤੀ ਹੈ ਜੀ ਸਾਰਾ ਕੁਛ।
ਅੱਛਾ ਜੀ। ਅੱਛਾ, ਇਹ ਵਾਲੀ ਮੋਟਰ ਹੈ।
ਹਾਂਜੀ, ਇਹ ਵੈਂਡ ਵੀ ਆਪ ਕੀਤੀ ਹੈ ਜੀ, ਇਹ ਬੁਸ਼ ਵੀ ਆਪ ਲਾਏ ਨੇ ਜੀ।
ਅੱਛਾ ਜੀ। ਠੀਕ ਹੈ।
ਹਾਂਜੀ, ਇਹ ਹੌਜਿੰਗ ਹੈ ਇਹਦੇ, ਆਹ ਥੱਲੇ ਦਾ ਜੀ, ਇਹ ਉੱਪਰ ਦਾ ਜੀ।
ਠੀਕ ਹੈ। ਉੱਪਰ ਦਾ, ਠੀਕ ਹੈ।
ਹਾਂਜੀ, ਜਿਹੜੀ ਮੋਟਰਾਂ ਪੁਰਾਣੀ ਤੋਂ ਪੁਰਾਣੀ ਨਹੀਂ ਪਾਣੀ ਕੱਢਦੀ, ਉਹ ਵੀ ਆਪਾਂ ਸਿਸਟਮ ਲਾਉਂਦੇ ਜੀ ਉਹਨਾਂ 'ਚ।
ਠੀਕ ਹੈ।
ਇਹ ਵੀਰ ਜੀ 10 ਸਾਲ ਪੁਰਾਣੀ ਮੋਟਰ ਹੈ।
10 ਸਾਲ ਪੁਰਾਣੀ।
ਹਾਂਜੀ, ਇਹ ਘੱਟੋ ਘੱਟ 10 ਸਾਲ ਪੁਰਾਣੀ ਹੈ ਜੀ।
ਅੱਛਾ ਜੀ।
ਇਹ ਆਪਾਂ ਨੇ ਰਿਪੇਅਰ ਕਰੀ ਹੈ, ਵੈਂਡ ਵੀ ਕੀਤੀ ਤੇ ਬੁਸ਼ ਵੀ ਲਾਏ ਨੇ।
ਅੱਛਾ ਜੀ। ਉਦਾਂ ਹੀ ਬਿਲਕੁਲ ਨਵੀਂ ਦੀ ਤਰ੍ਹਾਂ ਕੰਮ ਕਰੂਗੀ?
ਉੱਦਾਂ ਹੀ ਬਿਲਕੁਲ ਨਵੀਂ ਬਣ ਗਈ ਜੀ, ਹੁਣ 1 ਲੱਖ ਰੁਪਏ ਦੀ ਮੋਟਰ ਬਣ ਗਈ ਸਮਝ ਲਓ।
ਅੱਛਾ। ਅੱਛਾ ਜੀ।
ਹਾਂਜੀ, ਇਹ 30 HP ਦੀ ਹੈ ਜੀ।
ਅੱਛਾ, ਕਿੰਨੇ ਹਾਰਸ ਪਾਵਰ ਦੀ ਹੋਣੀ ਇਹ? 30 HP ਦੀ ਮੋਟਰ ਹੈ।
ਆਹ ਦੇਖੋ ਜੀ, ਇੱਕ ਆਪਾਂ ਨੇ ਆਹ ਪੰਪ ਤਿਆਰ ਕੀਤਾ ਜੀ।
ਠੀਕ ਹੈ।
ਹਾਂਜੀ ਹਾਂਜੀ, ਇਹ ਤਿਆਰ ਕਰਤਾ ਜੀ।
ਇਹ ਤਿਆਰ ਕਰ ਰਹੇ ਹੋ ਕਿ ਹੋ ਗਿਆ ਜੀ ਇਹ? ਅੱਛਾ, ਤਿਆਰ ਕਰਤਾ, ਠੀਕ ਹੈ।
ਹਾਂ, ਇਹ ਪੇਂਟ ਕਰਨਾ ਜੀ, ਵੀ ਪੇਂਟ ਬਾਕੀ ਹੈ ਜੀ।
ਹੁਣ ਪੇਂਟ ਵਗੈਰਾ ਫਿਰ ਇਹਦੇ ਉੱਤੇ? ਅੱਛਾ। ਅੱਛਾ, ਪੇਂਟ ਰਹਿ ਗਿਆ।
ਹਾਂਜੀ, ਪਹਿਲਾਂ ਵੀ ਅਸੀਂ ਜਾ ਕੇ ਸਾਈਡ ਤੇ ਚੈੱਕ ਕਰਦੇ ਹਾਂ ਵੀ ਪਾਣੀ ਕਿੰਨਾ ਹੈ ਜਾਂ ਨਹੀਂ ਹੈ, ਉਹਦੇ ਬਾਅਦ ਵੀ ਚੈੱਕ ਕਰਦੇ ਜੀ।
ਹੂੰ।
ਆਪਣਾ ਸਟਾਫ ਜਾਂਦਾ ਸਾਰਾ ਕੰਮ ਕਰਨ ਜੀ, ਸਟਾਫ ਆਪਣਾ ਰੱਖਿਆ ਹੋਇਆ ਸੀ।
ਠੀਕ ਹੈ। ਠੀਕ। ਠੀਕ ਹੈ।
ਜਿਹੜਾ ਦਾ ਮੋਟਰ ਕੱਢਦੇ ਆ ਜੀ, ਅਪ ਵੀ ਆਪਣੀ ਆ, ਡਾਊਨ ਵੀ ਆਪਣੀ, ਅਪ ਡਾਊਨ ਵੀ ਆਪੇ ਕਰਦੇ ਆ ਜੀ।
ਅੱਛਾ ਜੀ।
ਹਾਂਜੀ, ਲੋਰਿੰਗ ਆਪੇ ਕਰਦੇ, ਕਹਿਣ ਦਾ ਮਤਲਬ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਔਰ ਉਹਦਾ ਫਿਰ ਤੁਸੀਂ ਚੈੱਕ ਵੀ ਕਰਾਉਂਦੇ ਹੋ ਕਿਸਾਨ ਨੂੰ?
ਚੈੱਕ ਵੀ ਕਰਦੇ। ਹਾਂਜੀ ਜੀ, ਪੂਰੀ ਤਸੱਲੀ, ਫੁੱਲ ਗਾਰੰਟੀ ਹੈ ਜੀ ਸਾਡੀ।
ਅੱਛਾ, ਤੇ ਪੰਜਾਬ ਦਾ ਹੀ ਕਿਸਾਨ ਆ ਸਕਦਾ ਜਾਂ ਹਰਿਆਣੇ ਦਾ ਜਾਂ ਇਸ?
ਜਿਹੜਾ ਆਲ ਇੰਡੀਆ 'ਚ ਜਿਹੜਾ ਮਰਜ਼ੀ, ਜਿੱਥੇ ਮਰਜ਼ੀ ਦਾ ਕੰਮ ਹੋਵੇ ਜੀ, ਯੂਪੀ ਦਾ, ਹਰਿਆਣੇ ਦਾ, ਪੰਜਾਬ ਦਾ, ਹਿਮਾਚਲ ਦਾ ਜੀ।
ਅੱਛਾ ਜੀ। ਅੱਛਾ, ਆਲ ਇੰਡੀਆ ਹਿਮਾਚਲ ਤੱਕ ਹੈ।
ਹਾਂਜੀ ਹਾਂਜੀ।
ਆ ਜਾਓ ਮਾੜਾ ਜਿਹਾ ਨੀਚੇ ਆ ਜਾਓ, ਗੱਲਬਾਤ ਕਰੀਏ।
ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਮੋਟਰ ਲੈਣ ਆਏ ਆ?
ਹਾਂਜੀ, ਮੋਟਰ ਲੈਣ ਆਏ ਜੀ।
ਕਿਹੜਾ ਪਿੰਡ ਆ ਆਪਣਾ?
ਮੇਰਾ ਅੰਬ ਛੱਪਾ ਜਟਲੀ ਪਿੰਡ ਹੈ ਜੀ।
ਅੱਛਾ, ਇੱਥੇ ਨੇੜੇ ਤੇੜੇ ਪੈਂਦਾ।
ਹਾਂ, ਨੇੜੇ ਹੀ ਪੈਂਦਾ, 2 ਕਿਲੋਮੀਟਰ ਪੈਂਦਾ ਜੀ।
ਅੱਛਾ, ਤੁਹਾਡੀ ਕਿਹੜੀ ਇਹ ਤੁਹਾਡੀ ਮੋਟਰ ਆ ਜਿਹੜੀ ਬੜਾ ਲਾਈਟ 'ਚ?
ਹਾਂਜੀ, ਇਹ ਮੇਰੀ ਮੋਟਰ ਹੈ ਜੀ। ਇਹ ਪਹਿਲੇ ਮੇਰੀ ਮੋਟਰ ਬਹੁਤ ਘੱਟ ਪਾਣੀ ਕੱਢਦੀ ਸੀ ਜੀ, ਤੋਂ ਬਾਈ ਨੇ ਇੱਕ ਆਪਣੇ ਮੇਰੇ ਪੜੋਸੀ ਦੀ ਮੋਟਰ ਤਿਆਰ ਕਰਕੇ ਪਾਈ ਆ, ਤਾਂ ਉਹਦਾ ਬਹੁਤ ਵਧੀਆ ਪਾਣੀ ਆਇਆ, ਰਿਜ਼ਲਟ ਆਇਆ, ਤਾਂ ਮੈਂ ਵੀ ਹੁਣ ਆਪਣਾ ਪੰਪ ਤਿਆਰ ਕਰਾਇਆ।
ਅੱਛਾ ਜੀ।
ਇਹ ਨਵੀਂ ਮੋਟਰ ਲਈਏ ਤਾਂ ਲੱਖ ਸਵਾ ਲੱਖ ਰੁਪਏ ਖਰਚਾ ਆ ਜਾਂਦਾ।
ਅੱਛਾ ਜੀ।
ਹਾਂਜੀ, ਤਾਂ ਇਹ 30,000 ਰੁਪਏ ਤੇ ਲਗਭਗ ਸਾਰਾ ਹੋ ਜਾਂਦਾ ਜੀ।
ਹੋ ਜਾਂਦਾ ਔਰ ਫਲੋ ਵੱਧ ਜਾਂਦਾ ਪਾਣੀ ਦਾ ਪੂਰਾ।
ਫਲੋ ਕਾਫੀ ਜ਼ਿਆਦਾ ਵੱਧ ਜਾਂਦਾ ਜੀ, ਬਹੁਤ ਜ਼ਿਆਦਾ ਵਧੀਆ ਸਿਸਟਮ ਦਾ। ਮੋਟਰ ਦੀ ਲੋਡ ਵੀ ਘੱਟ ਜਾਂਦੀ ਹੈ ਤੇ ਪਾਣੀ ਵੱਧ ਜਾਂਦਾ ਜੀ।
ਅੱਛਾ ਜੀ।
ਹਾਂਜੀ, ਪਹਿਲੇ ਮੇਰੇ ਪੜੋਸੀ ਦੀ ਮੋਟਰ 60 ਐਂਪੀਅਰ ਲੈਂਦੀ ਸੀ ਤੇ ਹੁਣ ਚੱਲਦੀ ਹੈ ਤਾਂ ਹੁਣ ਉਹ 40 ਐਂਪੀਅਰ ਲੈਂਦੀ ਹੈ ਜੀ।
ਹਾਂ। ਅੱਛਾ ਜੀ।
ਹਾਂ, ਪਾਣੀ ਵੱਧ ਗਿਆ, ਪਾਣੀ
ਪਾਣੀ ਵੱਧ ਗਿਆ, ਮਤਲਬ ਕਿ ਬਿਜਲੀ ਦਾ ਖਰਚਾ ਵੀ ਘਟ ਗਿਆ।
ਬਿਜਲੀ ਦਾ ਖਰਚਾ ਘੱਟ ਗਿਆ, ਮੋਟਰ ਦੀ ਲੋਡ ਘੱਟ ਗਈ ਤੇ ਪਾਣੀ ਵੀ ਵੱਧ ਗਿਆ।
ਅੱਛਾ ਜੀ।
ਹਾਂ, ਜਿਹੜੀ ਮੋਟਰਾਂ ਹੁਣ ਨਵੀਆਂ ਆਉਂਦੀਆਂ ਟਰਬੋ, ਕਹਿੰਦੇ ਸਵਾ ਸਵਾ ਲੱਖ ਚ ਆਉਂਦੀਆਂ, ਤੇ ਬਾਈ ਉਹ ਟਰਬੋ ਮੋਟਰ 30,000 ਚ ਤਿਆਰ ਕਰਕੇ ਦੇ ਦਿੰਦੇ ਆ ਜੀ।
ਹਾਂ ਹਾਂ। ਅੱਛਾ ਜੀ।
ਹਾਂਜੀ ਹਾਂਜੀ
ਇਹ ਤਾਂ ਬੜੀ ਕਮਾਲ ਦੀ ਗੱਲ ਹੈ। ਇਹ ਤਾਂ ਕਿਸਾਨਾਂ ਵਾਸਤੇ ਤਾਂ ਫਿਰ ਇਹ ਮਸੀਹੇ ਵਾਲਾ ਕੰਮ ਹੋ ਗਿਆ।
ਹਾਂਜੀ ਹਾਂਜੀ, ਮੈਂ ਵੀ ਇਹ ਬਾਈ ਦੀ ਸਾਰਾ ਕੁਝ ਦੇਖ ਕੇ ਵੀਡੀਓ ਤਾਂ ਹੁਣ ਪੰਪ ਤਿਆਰ ਕਰਾਇਆ ਜੀ। ਪੰਪ ਮੇਰਾ ਤਿਆਰ ਹੋਇਆ ਪਿਆ ਜੀ ਕੱਲ੍ਹ ਸ਼ਾਮ।
ਅੱਛਾ,
ਹਾਂਜੀ, 24 ਘੰਟੇ ਕੱਲ੍ਹ ਸ਼ਾਮ ਦਿੱਤਾ ਸੀ ਤਾਂ ਅੱਜ ਤਿਆਰ ਹੋ ਗਈ ਜੀ।
ਅੱਜ ਤਿਆਰ ਹੋ ਗਈ, ਕੀ ਬਾਤ ਹੈ ਜੀ।
ਹਾਂਜੀ, ਹੁਣ ਪਵਾ ਦੇਣਗੇ ਬਾਈ, ਹੁਣ ਫੋਰਮੈਨ ਜਾ ਰਹੇ ਆ ਤਾਂ ਹੁਣ ਕਹਿੰਦੇ 8-9 ਵਜੇ ਤੱਕ ਮੋਟਰ ਪਾ ਦੇਣਗੇ।
ਅੱਛਾ, ਅੱਜ ਪਾ ਵੀ ਦੇਣੀ ਹੈ?
ਹਾਂਜੀ, ਪਾ ਵੀ ਦੇਣੀ ਹੈ ਜੀ।
ਅੱਛਾ ਜੀ। ਔਰ ਲੈ ਕੇ ਵੀ ਬਾਈ ਹੁਣੀ ਆਏ ਸੀਗੇ?
ਹਾਂਜੀ ਹਾਂਜੀ, ਹਾਂਜੀ, ਪਾ ਕੇ ਵੀ ਜਾਣਗੇ ਜੀ।
ਔਰ ਪਾ ਕੇ ਵੀ ਜਾਓਗੇ? ਮਤਲਬ ਕਿ ਪੂਰੀ ਜ਼ਿੰਮੇਵਾਰੀ ਹੁੰਦੀ ਹੈ?
ਪੂਰੀ ਜ਼ਿੰਮੇਵਾਰੀ ਇਹਨਾਂ ਦੀ ਹੈ ਜੀ।
ਅੱਛਾ, ਔਰ ਜਿਹੜਾ ਤੁਹਾਡਾ ਖਰਚਾ ਟੋਟਲ ਕਿੰਨਾ ਆਇਆ ਕੱਢਣ ਦਾ, ਪਾਣ ਦਾ, ਲਾਉਣ ਦਾ?
ਲਗਭਗ 30,000 ਦੇ ਲਗਭਗ ਆਂਦਾ ਜੀ।
ਬਸ 30,000, ਸਾਰਾ ਕੁਝ ਉੱਕਾ ਸੁੱਕਾ?
ਹਾਂਜੀ, ਸਾਰਾ ਕੁਝ ਜੀ।
ਅੱਛਾ ਜੀ।
ਹਾਂਜੀ।
ਤੇ ਪਿੰਡ ਆਪਣਾ ਦੁਬਾਰਾ ਦੱਸ ਦਿਓ।
ਪਿੰਡ ਮੇਰਾ ਅੰਬ ਛੱਪਾ ਜੰਡਲੀ ਪਿੰਡ ਹੈ ਜੀ।
ਠੀਕ ਹੈ, ਤੇ ਨੰਬਰ ਦੱਸ ਸਕਦੇ ਹੋ?
ਹਾਂਜੀ ਹਾਂਜੀ।
ਨੰਬਰ ਦੱਸ ਦਿਓ, ਕਿਉਂਕਿ ਕਈ ਵਾਰੀ ਬੰਦੇ ਸੋਚਦੇ ਯਾਰ ਵੀ ਵੀਡੀਓ ਆ ਕਿਤੇ ਐਵੇਂ ਬਣਾਤੀ।
ਨੰਬਰ 9855 ਜੀ 44142।
ਠੀਕ ਹੈ।
ਕੁਲਵੀਰ ਸਿੰਘ ਮੇਰਾ ਨਾਂ ਹੈ ਜੀ।
ਠੀਕ ਹੈ, ਤੇ ਤੁਸੀਂ ਬਾਈ ਤੋਂ ਕਨਫਰਮ ਵੀ ਕਰ ਸਕਦੇ ਹੋ?
ਹਾਂਜੀ ਹਾਂਜੀ।
ਹਨਾ ਵੀ ਕਿੱਦਾਂ ਦਾ ਕੰਮ ਹੋਇਆ। ਤੇ ਬਾਈ ਹੁਣ ਲੈ ਕੇ ਚੱਲਿਆ, ਬਾਈ ਪਹਿਲਾਂ ਹੀ ਵੈਸੇ ਦੱਸ ਰਿਹਾ ਵੈਸੇ ਬਾਈ ਕਿ ਪੜੋਸੀਆਂ ਨੇ ਪਹਿਲਾਂ ਲਵਾਈ ਆ ਤੇ ਵਧੀਆ ਹੋ ਗਿਆ ਉਹਨਾਂ ਦਾ।
ਵਧੀਆ ਹੋਇਆ ਉਹਨਾਂ ਦਾ ਜੀ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰੇ।
ਓਕੇ।
ਤੁਹਾਡੀ ਮੋਟਰ ਜਿਹੜੀ ਸੜ ਗਈ, ਕਿੰਨੇ HP ਦੀ ਸੀਗੀ?
25 HP।
ਤੇ ਹੁਣ ਫਿਰ ਹੋ ਗਈ ਜੀ ਤਿਆਰ?
ਹਾਂ ਜੀ, ਆਪਾਂ ਕਰਨ ਲੱਗ ਰਹੇ ਜੀ ਹੁਣ।
ਅੱਛਾ, ਕਦੋਂ ਆਏ ਸੀਗੇ ਤੁਸੀਂ ਇੱਥੇ?
ਮੈਂ ਕੱਲ ਆਇਆ ਸੀ ਜੀ।
ਮਤਲਬ ਕਿੰਨਾ ਕੁ ਟਾਈਮ ਲੱਗਦਾ, ਮਤਲਬ ਇੱਕ ਦਿਨ ਚ ਦੇ ਦਿੰਦੇ ਆ?
ਇੱਕ ਦਿਨ ਤੇ, ਹਾਂ ਜੀ।
ਅੱਛਾ।
ਚਾਰ ਚਫੇਰਾ ਹਰਿਆਣੇ ਗਾਉਂ ਮਜੂਰ ਤੇ ਬਰਵਾਲਾ, ਭਰੇਲੀ, ਇਹ ਸਾਰੇ ਚਾਰ ਚਫੇਰੇ ਕੇ ਗਾਉਂ ਇਸੀ ਪੀਏ ਰੇ।
ਅੱਛਾ, ਇਹਨਾਂ ਕੋਲੇ ਆਉਂਦੇ ਆ। ਠੀਕ ਹੈ ਜੀ।
ਕਿ ਬੰਦਾ तो वहां जाएगा ना जहां से उसਨੂੰ ਆਪਣਾ ਬਚਤ ਮਿਲੇਗੀ।
ਵੀ
ਸਾਰਾ ਕੁਝ ਟੈਸਟ ਕਰਕੇ ਜੀ ਨੇ ਫੇਰ ਹੱਥ ਪਾਵਾਂਗੇ ਆਪਦਾ।
ਅੱਛਾ ਜੀ।
ਫਰਜ਼ ਕਰੋ ਇਹ ਮੋਟਰ ਬੰਦ ਹੈਗੀ, ਤਾਰੋ ਇੱਕ ਕੇਬਲ ਚਲਾ, ਕੇਬਲ ਇਸਕੇ बीच में।
ਠੀਕ ਹੈ ਜੀ।
ਉਹ ਪਟਾਕਾ ਮਾਰ ਗਈ।
ਠੀਕ ਹੈ।
ਤੇ ਜਦੀ ਬਾਹਰ ਬੈਠੇ ਹੋ ਮੀਟਰ ਆਪਣੇ ਮਸ਼ੀਨਰੀ ਕਰ ਦੇਖ ਕੇ ਵੀ ਨਾ ਭਾਈ ਤੇਰਾ ਤੇ ਉਹ ਨੁਕਸਾਨ ਯੋ ਬਚ ਗਿਆ।
ਅੱਛਾ ਜੀ।
ਜਦੀ ਨੇ ਬਾਹਰ ਕਢਵਾਏਗਾ ਉਸਕਾ ਲਏਗਾ ਜਦੀ ਗਲੀ ਗੱਲ।
ਅੱਛਾ ਜੀ, ਮਤਲਬ ਕਿ ਇਹ ਨਹੀਂ ਕਿ ਫਿਰ ਫਾਲਤੂ ਦੱਸ ਵੀ ਆਹ ਨੁਕਸਾਨ ਹੋ ਗਿਆ, ਆਹ ਨੁਕਸਾਨ ਹੋ ਗਿਆ।
ਨਾ, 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 उसकी तो बल्कना मैं सच्ची बात आपने बताऊंगा, आप यूं कहेंगे उसके तो पैसे भी नहीं ਲੰਦਾ।
ਅੱਛਾ ਜੀ।
अपनी ਪੱਲੇ ਤੇ ਮੋਟਰ ਚ ਪਾਈਆ ਤੇਲ ਲੀਟਰ ਲੱਗ ਜਾ, उसका पैसा भी कोई नहीं।
ਅੱਛਾ ਜੀ।
हाँ, क्यों पक्के गाहक है ना।
ਹਾਂ, ਔਰ ਪਾਣ ਤੇ ਬਾਅਦ ਫਿਰ ਸਾਰਾ ਇਕਵਿਪਮੈਂਟ ਫਿਰ ਕਿਸਾਨ ਨੂੰ ਪੂਰੀ ਤਸੱਲੀ ਵੀ ਕਰਾਉਂਦੇ ਆ ਵੀ ਕਿੰਨਾ ਹੋ ਗਿਆ, ਚੈੱਕ ਕਰਕੇ?
ਪੂਰੀ ਚਲਾ ਕੇ ਐਨ ਸਾਰਾ ਕੁਝ ਸਭ ਕੁਝ ਤਸੱਲੀ ਕਰਾ ਕੇ, ਪਾਣੀ ਗੇਰ ਕੇ ਬਾਹਰ ਤਾਂ ਆਂਦੇ।
ਅੱਛਾ ਜੀ।